ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਆਪਣੀ ਹੈਗੀ ਹੈ ਦੋਸਤੋ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸੁਖਦੇਵ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਪਸ਼ੂ ਜਿਹੜੇ ਆ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ। ਕਿੰਨੇ ਕੁ ਸਮੇਂ ਦੀਆਂ ਸੂਈਆਂ ਨੇ, ਕੀ ਥੱਲੇ ਮਿਲਕ ਰਿਕਾਰਡ ਆ, ਰੇਟ ਭਾਅ ਪੜਤਾ ਕੀ ਰਹੇਗਾ ਦੋਸਤੋ, ਪੂਰੀ ਜਾਣਕਾਰੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ, ਪੂਰੀ ਵੀਡੀਓ ਦੇਖ ਲਿਓ ਤਾਂ ਜੋ ਪੂਰੀ ਪੂਰੀ ਇਨਫੋਰਮੇਸ਼ਨ ਹੈਗੀ ਆ, ਫੁੱਲ ਇਨਫੋਰਮੇਸ਼ਨ ਆ ਜਿਹੜੀ ਦੋਸਤੋ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਅੱਜ ਜਿਹੜੀ ਆ ਦੋਸਤੋ ਵੀਡੀਓ ਆਪਾਂ 15 ਮਈ ਨੂੰ ਬਣਾ ਰਹੇ ਹਾਂ, ਸਮਾਂ ਤੁਸੀਂ ਜਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 6 ਵਜੇ ਦਾ ਸਮਾਂ ਹੈਗਾ। ਤੇ ਵੀਡੀਓ ਜਿਹੜੀ ਆ ਦੋਸਤੋ ਮਾਰਨਿੰਗ ਕੱਲ੍ਹ 16 ਮਈ ਨੂੰ 6 ਵਜੇ ਅਪਲੋਡ ਕੀਤੀ ਜਾਵੇਗੀ। ਸੋ ਜਿਹੜਾ ਪਸ਼ੂ ਤੁਹਾਨੂੰ ਖਾਸ ਤੌਰ ਤੇ ਦੋਸਤੋ ਪਸੰਦ ਆਊਗਾ, ਚੁਵਾਈ ਚੰਗੀ ਲੱਗੂਗੀ, ਉਹਦਾ ਜਿਹੜਾ ਤੁਸੀਂ ਸੌਦਾ ਉਹ ਦਿੱਤੇ ਹੋਏ ਨੰਬਰਾਂ ਤੇ ਕਰ ਸਕਦੇ ਹੋ। ਬਿਲਕੁਲ ਸਕਰੀਨ ਦੇ ਥੱਲੇ ਜਿਹੜੇ ਦੋਸਤੋ ਨੰਬਰ ਚੱਲਦੇ ਪਏ ਆ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ ਆ। ਸੋ ਬਾਕੀ ਆਪਦੀ ਬਿਲਕੁਲ ਜਿਹੜੀ ਦੋਸਤੋ ਰਿਸਪੌਂਸਿਬਿਲਟੀ, ਆਪਣੀ ਜ਼ਿੰਮੇਵਾਰੀ ਸਮਝ ਕੇ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਹੁੰਦੇ ਆ, ਉੱਥੇ ਤੁਸੀਂ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਦੀ ਚੁਵਾਈ ਜਿਹੜੀ ਆ ਜ਼ਰੂਰ ਕਰ ਲਿਆ ਕਰੋ। ਹਾਂਜੀ, ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਜੋ?
ਹੋਰ ਠੀਕ ਹੈ, ਬਹੁਤ ਵਧੀਆ ਭਰਾ, ਤੁਸੀਂ ਆਪਦੇ ਸੁਣਾਓ।
ਬਸ ਚੜ੍ਹਦੀ ਕਲਾ ਜੀ।
ਅੱਛਾ ਸੁਖਦੇਵ ਵੀਰ, ਅੱਜ ਪਸ਼ੂ ਕਿੰਨੇ ਆ? ਤਿੰਨ ਚਾਰ ਵਿਕਾਊ ਜੀ?
ਚਾਰ ਗਈਆਂ, ਇੱਕ ਬੱਚੇ ਵਾਲੀ ਆ ਤੇ ਤਿੰਨ ਬਿਨ ਬੱਚੇ।
ਤਿੰਨ ਬਿਨ ਬੱਚੇ ਤੋਂ।
ਹਾਂਜੀ ਹਾਂਜੀ।
ਰੇਟ ਭਾਅ ਪੜਤਾ ਉਹੀ ਹੈ, ਬਿਲਕੁਲ ਜਾਇਜ਼ ਜੀ।
ਭਾਅ ਬਿਲਕੁਲ ਜਾਇਜ਼ ਜੀ।
ਅੱਛਾ ਜੀ, ਠੀਕ ਆ।
ਹਾਂਜੀ।
ਤੇ
ਭਾਅ ਨਾ ਲਈਏ ਤੇ ਭਾਅ ਨਾ ਅਗਲਾ ਦੇ, ਅਗਲਾ ਗਾਂਹ ਵੀ ਫੋਨ ਕਰਦਾ।
ਬਿਲਕੁਲ।
ਤੇ ਜੇ ਇੱਕ ਡੰਗਰ ਜੋ ਆਪਾਂ ਤੈਨੂੰ ਪਤਾ ਅੱਗ ਕੱਢ ਦਈਏ ਤੇ ਮੁੜ ਕੇ ਅਗਲਾ ਗਾਂਹ ਨਹੀਂ ਫੋਨ ਕਰਦਾ, ਇੱਕ ਵਾਰੀ ਦੀ ਲੈ ਲੂ, ਦੂਜੀ ਵਾਰ ਥੋੜ੍ਹਾ ਲਊ। ਬਾਕੀ ਡੰਗਰ ਸਾਫ ਸੁਥਰਾ ਲਵੇ, ਸਾਫ ਸੁਥਰਾ ਅਗਲੇ ਨੂੰ ਦਵੇ, ਫਿਰ ਬੰਦਾ ਪਤਾ ਲੱਗਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਆਹ ਗੱਲ ਹੈ।
ਅੱਛਾ, ਫਿਲਹਾਲ ਕੋਈ ਤਾਜ਼ੀ ਸੂਈ ਵੀ ਹੈਗੀ ਅੱਜ?
ਆਹ ਵੀਰ ਜੀ ਵੱਛੀ ਪਹਿਲਾਂ ਨੇ ਇੱਕ ਛਿੱਗੀ ਮੂੰਹ।
ਪਹਿਲੇ ਨੰਬਰ ਤੇ ਆਓ ਦਿਖਾਈਏ।
ਹਾਂਜੀ
ਸੋ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਇਹ ਵੱਛੀ ਦੇਖ ਰਹੇ ਹੋ, ਮੂੰਹੋਂ ਛੇ ਦੰਦ ਆ ਜੀ, ਪਹਿਲਾ ਸੂਆ ਫਿਰ।
ਹਾਂਜੀ, ਛਿੱਗੀ ਮੂੰਹ। ਹਾਂਜੀ।
ਠੀਕ ਆ, ਪਲੂਣ ਵੱਛੀ ਸੂਈ ਆ। ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਗਿਣ ਲਓ 15 ਦਿਨਾਂ ਹੀ ਗਿਣ ਲਏ, 20 ਕੁ ਦਿਨ, ਇਹ ਤੋਂ ਵੱਧ ਨਹੀਂ ਹੈਗੀ। 20 ਕੁ ਦਿਨਾਂ ਹੀ ਵੈੜ ਗਿਣ ਲਏ, 15 ਹੀ ਗਿਣ ਲਏ, ਇੰਨੇ ਦਿਨਾਂ ਹੀ ਵੈੜ ਸੂਈ ਆ। ਮਗਰ ਵੱਛੀ ਇਹਦੇ।
ਠੀਕ ਆ, 15 ਚਾਹੇ 20 ਕੁ ਦਿਨ ਹੈ, 15 ਤੋਂ 20 ਕੁ ਦਿਨ ਦਾ ਸਮਾਂ ਤੁਸੀਂ ਮੰਨ ਸਕਦੇ ਹੋ ਜੀ।
ਹਾਂਜੀ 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 ਹਾਂਜੀ।
ਤੇ ਆਹ ਮਗਰ ਬੱਚਾ ਵੱਛੀ ਆ ਗਈ ਹੈ, ਵੱਛੀ ਹੈ।
ਵੱਛੀ ਹੈ ਜੀ, ਵੱਛੀ। ਹਾਂਜੀ।
ਠੀਕ ਆ। ਤੇ ਆਹ ਜਿਹੜੀ ਦੋਸਤੋ ਵੈੜ ਦੀ ਫੇਸ ਦੀ ਕੁਆਲਿਟੀ ਆ। ਠੀਕ ਆ। ਅੱਛਾ ਬਾਈ ਸੁਖਦੇਵ ਸਿੰਘ, ਕਿੰਨਾ ਕੁ ਹੁਣ ਹਾਜ਼ਰ ਦੁੱਧ, ਜੇਕਰ ਆਪਾਂ ਤਿਆਰ ਦੀ ਗੱਲ ਕਰੀਏ, ਕਿੰਨਾ ਕੁ ਤਿਆਰ ਦੁੱਧ ਆ?
ਇਹਦੇ ਵੀਰ ਜੀ ਦੁੱਧ ਭਾਵੇਂ 15 ਕਿਲੋ ਦਾ ਵਿਖਾਵਾ ਕਰੇ, ਭਾਵੇਂ 16 ਕਰੇ, ਜਿਹੜਾ ਦੁੱਧ ਚੋਣ ਵਾਲਾ ਨਾ ਠੰਡਾ ਕਰਕੇ 13 ਕਿਲੋ ਲੀਟਰ ਦਾ ਮਿਲਵਾ। 13 ਦਾ 13.5 ਹੋ ਜਾਊਗਾ, 12.5 ਨਹੀਂ ਹੋਊਗਾ ਵੱਛੀ ਕੋਲ ਦੁੱਧ।
13 ਕਿਲੋ।
ਹਾਂਜੀ। ਬਾਕੀ ਚਵਾ ਪਮਾਦੀਆਂ ਜਮਾ ਹੋ ਕੇ ਠੰਡੀ ਧੀਰੀਆਂ ਵੱਛੀ ਬਰਫ ਵਰਗੀ, ਬਾਕੀ ਕੋਈ ਗੱਲਬਾਤ ਹੀ ਕੋਈ ਨਹੀਂ, ਬਹੁਤ ਜ਼ਿਆਦਾ ਥਣ ਥੁਣ ਲੱਗਾ।
ਲਓ ਜੀ।
ਬਾਕੀ ਆਪਾਂ ਧਾਰਾਂ ਮਾਰ ਦਿੰਦੇ ਆ।
ਬਿਲਕੁਲ ਜੀ। ਸੋ ਆਹ ਜਿਹੜੀ ਦੋਸਤੋ ਥਣ ਦੀ ਕੁਆਲਿਟੀ ਆ, ਆਹ ਇਦਾਂ ਦਾ ਥਣ ਆ, ਬਿਲਕੁਲ ਮੁੱਠੀ ਵਾਲਾ ਥਣ ਆ, ਲੰਬਾਈ ਵਿੱਥ ਵਿਰਲ ਹਰ ਪਾਸਿਓਂ ਵੇਖ ਸਕਦੇ ਹੋ ਤੁਸੀਂ। ਬਾਕੀ ਭਰਾ ਕੇ ਆਪਾਂ ਤੁਹਾਨੂੰ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਜਿਹੜਾ ਉਹ ਦਿਖਾ ਦਿੰਦੇ ਆ। ਆਹ ਲਓ ਜੀ।
ਚੋਣ ਤੇ ਵੱਛੀ ਬੜੀ ਚੰਗੀ ਆ। ਚੋਣ ਤਾਂ ਐਂ ਜਿਵੇਂ ਮੱਛੀ ਮੋਟਰ ਹੁੰਦੀ ਨਾ ਦੋ ਦੀ, ਉਦਾਂ ਹੀ ਆਉਂਦੀ ਆਊਗੀ।
ਠੀਕ ਆ ਜੀ।
ਹਾਂਜੀ।
ਆਹ ਮਗਰਲੇ ਥਣਾਂ ਦੀ ਚਵਾਈ ਕਰੋ ਚੈੱਕ ਜੀ। ਕੱਲਾ ਕੱਲਾ ਥਣ ਨੂੰ ਮਾਰ ਦੋ ਧਾਰ ਜੀ, ਕੱਲੇ ਕੱਲੇ ਦੀ।
ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ।
ਲਓ ਜੀ, ਠੀਕ ਆ ਜੀ, ਠੀਕ ਆ।
ਬਾਕੀ ਠੰਡੀ ਠੰਡੀ ਬੜੀ ਵੱਛੀ।
ਸੋ ਬਿਲਕੁਲ।
ਵਿਖਾਵਾ ਨਾ ਥੋੜਾ ਚੜਿਆ ਘੱਟ ਕਰਦੀ ਆ, ਪਰ ਦੁੱਧ ਨੂੰ ਬੜੀ ਨਿੱਗਰ ਵੈੜ। ਹਾਂਜੀ।
ਚਲੋ ਸੁਖਦੇਵ ਵੀਰ, ਖੋਲੋ ਇਹਨੂੰ, ਦਿਖਾਈਏ ਤੋਰ ਕੇ। ਬਾਕੀ 12 12.5 ਜਿਹੜਾ ਮਿੰਤੀ ਦਾ ਹੋਊਗਾ ਜੀ।
ਮੈਂ ਨਾ 13 ਕਿਲੋ ਵੀਰ ਜੀ ਹੋਊਗਾ, ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਹਾਂ।
ਇੱਥੇ ਆਪਦੀ ਚੋ ਕੇ ਤਸੱਲੀ ਕਰਕੇ ਖੜੇ। ਕਈ ਡੰਗਰ ਆਨਲਾਈਨ ਮੰਗਾਉਂਦੇ ਵਿਚਾਰੇ, ਮੁੜ ਕੇ ਅਗਲੇ ਨੂੰ ਆਪਾਂ 14 15 ਕਿਲੋ ਦੱਸਗੇ, ਨਿਕਲੇ ਜਾ ਕੇ 10 11 ਕਿਲੋ, ਦਾ ਕੀ ਫਾਇਦਾ? ਹਾਂਜੀ।
ਲਓ ਜੀ, ਠੀਕ ਆ ਵੀ 13 ਲੀਟਰ ਦੀ ਚਵਾਈ ਜਿਹੜੀ ਦੋਸਤੋ ਇਸ ਵੈੜ ਦੇ ਕੋਲ ਆ। ਤੇ ਆਹ ਜਿਹੜਾ ਤੁਸੀਂ ਬੈਕ ਸਾਈਡ ਤੋਂ ਥਣ ਲੇਵਾ ਵੇਖ ਕੇ ਚੈੱਕ ਕਰੋ।
ਬਾਕੀ ਠੰਡੀ ਤੇ ਵੱਛੀ ਏਡੀ ਆ ਤੇ ਅੰਤੀ ਕੋਈ ਨਹੀਂ।
ਲਓ ਜੀ, ਲਓ ਜੀ, ਘੁਮਾ ਲਓ ਵੀਰ। ਠੀਕ ਹੈ ਜੀ, ਓਕੇ ਰਿਪੋਰਟ ਜੀ। ਤੋਰ ਜੀ।
ਥਣ ਪਹਿਲਣ ਵੱਛੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਾ ਤੇ ਚਵਾ ਵੀ ਏਡਾ ਜ਼ਿਆਦਾ ਚੰਗਾ, ਅੰਤੀ ਕੋਈ ਨਹੀਂ ਵੈੜ। ਬਾਕੀ ਠੰਡੀ ਬੜੀ ਵੱਛੀ।
ਠੀਕ ਆ। ਬਾਕੀ ਸੀਲ ਸਾਊ ਜਿਹੜੀ ਦੋਸਤੋ ਤੁਸੀਂ ਵੇਖ ਰਹੇ ਹੋ ਬਿਲਕੁਲ ਠੀਕ ਆ, ਜਿੱਦਾਂ ਮਰਜ਼ੀ ਹੱਥ ਲਾਈ ਜੋ, ਜਿਹੜੇ ਪਾਸੇ ਮਰਜ਼ੀ ਬਹਿ ਕੇ ਕੋਈ ਚਵਾਈ ਕੋਈ ਭੈਣ
ਭਾਵੇਂ ਦੋ ਜਣੇ ਚੋਈ ਜਾਣ, ਉਹੋ ਜਿਹੀ ਨੇ ਗੰਦੀ ਵੱਛੀ ਹੋਊ, ਚਾਹੇ ਕੋਈ ਲੱਤਾਂ ਮਾਰੂਗੀ, ਕੱਖ ਨਹੀਂ ਆਂਦੀ, ਭਾਵੇਂ ਐ ਮਗਰ ਬੈਠੇ ਹੋ, ਗੱਲ ਹੀ ਕੋਈ ਨਹੀਂ।
ਆਹ ਕਰੋ ਚੈੱਕ ਜੀ। ਠੀਕ ਆ। ਅੱਛਾ ਬਾਈ ਸੁਖਦੇਵ ਸਿੰਘ, ਕਿੰਨਾ ਕਾ ਲੈਣ ਦੇਣ ਫਿਰ ਕੀ ਕੀਤਾ?
ਇਹਦਾ ਵੀਰ ਜੀ ਮੁੱਲ ਭਾਵੇਂ 45 ਕਰਕੇ, ਭਾਵੇਂ 42 ਕਰਕੇ, ਹਾਂ ਨਾ ਜਿਹੜੀ ਦੇ ਦੇਣੀ 38,000 ਦੀ ਵੱਛੀ ਦੇਣੀ ਤੇ 100 ਰੁਪਈਆ ਛੋੜ ਹੀ ਆਪਾਂ ਕਰਨੀ ਆ।
ਖਾਲੀ 100 ਰੁਪਏ ਹੀ ਹੈ ਜੀ?
ਹਾਂਜੀ।
ਥੋੜੀ ਬਹੁਤੀ ਵੱਧ ਨਹੀਂ ਹੋਊਗੀ?
ਬਾਕੀ ਚਲੋ 500 ਕਰ ਦਾਂਗੇ, ਹੋਰ ਦੱਸੋ ਕੀ ਕਹਿੰਦੇ ਜੋ। ਬਾਕੀ ਵੱਛੀ ਬੜੀ ਚੰਗੀ ਆ, ਇਹਦੇ ਨਾਲ ਦੀ ਵੱਛੀ ਬਾਹਰੋਂ ਪੁੱਛੀਏ ਤੁਹਾਨੂੰ ਪਤਾ 45 50 ਹਜ਼ਾਰ ਰੁਪਈਆ ਅਗਲਾ ਮੰਗਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ, ਜਾਤ ਨਾਲ ਚੰਗੀ ਆ, ਦੁੱਧ ਚੰਗਾ ਵੱਛੀ ਕੋਲ।
ਠੀਕ ਹੈ, ਠੀਕ ਹੈ ਭਰਾ।
ਹਾਂਜੀ।
ਲਓ ਵੀ ਇਹ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਆਪਾਂ ਵੱਛੀ ਤੁਹਾਨੂੰ ਦਿਖਾਤੀ ਆ, ਤੇ ਆਹ ਬੱਚਾ ਜੀ, ਠੀਕ ਆ।
ਬੱਚਾ ਜਦੋਂ ਆਂਦਾ।
ਇਸ ਤੋਂ ਬਾਅਦ ਆਪਾਂ ਸੈਕਿੰਡ ਨੰਬਰ, ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਇੱਕ ਵੈੜ ਦਿਖਾ ਦਿੰਨੇ ਆ, ਕਾਲੇ ਰੰਗ, ਬਲੈਕ ਰੰਗ ਦੇ ਵਿੱਚ ਆ। ਕੱਦ ਕਾਠੀ ਪੂਰਾ ਵੈੜ ਦਾ ਤੇ ਨਿੱਗਰ ਨੁੱਗਰ ਪੂਰੀ ਆ, ਠੀਕ ਆ। ਬਾਕੀ ਪੁੱਛਦੇ ਆ ਕੀ ਡਿਟੇਲ ਆ। ਅੱਛਾ ਭਰਾ, ਸੂਆ ਕਿੰਨਵਾਂ ਤੇ ਕਿੰਨਾ ਕੁ ਦੁੱਧ ਆ?
ਵੀਰ ਜੀ, ਇਹ ਪਹਿਲਾਂ ਨੇ ਵਛੀ ਇਹ ਵੀ।
ਪਹਿਲਣ ਹੀ ਹੈ।
ਹਾਂਜੀ।
ਸਮਾਂ ਹੋ ਗਿਆ ਨੂੰ ਸੂਈ ਨੂੰ?
ਸੂਈ ਬਾਬਾ ਜੀ ਇਹ 3 ਕੁ ਮਹੀਨਿਆਂ ਚੌਂ ਦੀ ਹੈਗੀ ਆ ਤੇ ਬਾਕੀ ਇਹਨੂੰ AI ਨੂੰ ਹੋਈ ਨੂੰ ਵੀ ਮੇਰੇ ਹਿਸਾਬ ਨਾਲ ਮਹੀਨੇ ਦਾ ਲਾਗਾ ਬੰਨਾ ਹੋ ਗਿਆ ਵਛੀ ਨੂੰ।
AI ਹੋਈ ਹੈ।
ਹਾਂਜੀ, ਇੱਕ ਮਹੀਨੇ ਦਾ ਲਾਗਾ ਬੰਨਾ ਹੋ ਗਿਆ ਵਾ। 27 28 ਦਿਨਾਂ ਦੀ ਵਛੀ AI ਨੂੰ ਹੋਇਆ ਵਾ।
ਹੂੰ, ਠੀਕ ਆ। ਸਮਾਂ ਵੈਸੇ 3 ਕੁ ਮਹੀਨੇ ਹੋ ਗਿਆ ਸੂਈ ਨੂੰ।
ਹਾਂਜੀ, ਤਿੰਨਾਂ ਦੀ ਹੋਵੇ, ਚੌਂ ਦੀ ਹੋਵੇ, ਇੱਥੇ ਆ ਵੈੜ ਸੂਈ ਤੇ ਬਾਕੀ ਮਹੀਨਾ ਆਣ ਬਣ ਬਣੀ ਨੂੰ ਹੋਇਆਗਾ।
ਠੀਕ ਹੈ ਭਰਾ।
ਬਾਕੀ ਚਵਾ ਪਹਮਾ ਦੀਆਂ ਜਮਾ ਓਕੇ ਆ।
ਤੇ ਦੁੱਧ ਹੁਣ ਹਾਜ਼ਰ ਕਿੰਨਾ?
ਦੁੱਧ ਵੱਛੀ ਕੋਲ ਜਿਹੜਾ 10 ਕਿਲੋ, ਆਪਾਂ 9 ਕਿਲੋ ਕਹਿ ਕੇ ਦੇਣਾ। ਚਵਾ ਪਹਮਾ ਦੀਆਂ ਜਮਾ ਓਕੇ, ਠੰਡੀ ਧੀਰੀ ਆ।
ਠੀਕ ਹੈ ਨਾ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਤੇ 10 ਲੀਟਰ ਵੀਰਾਂ ਦਾ ਵੀ ਦੁੱਧ ਆ ਵੀ 9 ਕਿਲੋ ਬਿਲਕੁਲ ਆਪਾਂ ਕਹਿ ਕੇ ਜਿਹੜਾ ਸੇਲ ਕਰਾਂਗੇ।
9 ਕਿਲੋ ਹੋਇਆ ਠੰਡਾ ਕਰਕੇ ਦੁੱਧ।
ਕੋਈ ਵੀਰ 9 ਕਿਲੋ ਸਮਝ ਕੇ ਜਿਹੜਾ ਦੋਸਤੋ ਮੰਨ ਕੇ ਤੁਸੀਂ ਸੌਦਾ ਕਰ ਲਿਓ ਇਸ 2 ਨੰਬਰ ਵਾਲੀ ਵੈੜ ਦਾ, ਠੀਕ ਆ।
ਆਇਓ ਬੱਚਾ ਤੇ ਮੈਂ ਆਖਿਆ ਮਾੜਾ ਪਾਸੇ ਕਰ।
ਤੇ ਬਾਕੀ ਚਵਾ ਕੇ ਆਪਾਂ ਤੁਹਾਨੂੰ ਜਿਹੜਾ ਦੋਸਤੋ ਦਿਖਾਉਣੇ, ਇੱਕ ਵਾਰੀ ਚੈੱਕ ਕਰ, ਠੀਕ ਆ। ਬਾਕੀ ਇਸੇ ਤਰ੍ਹਾਂ ਨਿਆਣਾ ਪਾ ਕੇ ਜਿਹੜਾ ਦੋਸਤੋ ਬਿਲਕੁਲ ਰੱਸੀ ਪਾ ਕੇ ਤੁਸੀਂ ਜਿਹੜੀ ਚਵਾਈ ਕਰ ਸਕਦੇ ਹੋ ਪਸ਼ੂ ਦੀ। ਮੋਸਟਲੀ ਆਪਾਂ ਜਿਹੜਾ ਵਹਿੜਾਂ ਦੇ ਬਿਲਕੁਲ ਜੂਟ ਨਿਆਣਾ ਜਿਹੜਾ ਦੋਸਤੋ ਆਪਾਂ ਪਾ ਕੇ ਚਵਾਈ ਕਰਦੇ ਆ।
ਬਾਕੀ ਚੋਣ ਵੈੜੇ ਵੀ ਐ ਮੋਗੀ ਵਰਗੀ, ਇਹਨੇ ਵੀ ਚੱਲ ਲੱਤਾਂ ਛੜਾ ਕਰੂਗੀ।
ਆਹ ਦੇਖੋ ਮਗਰਲੇ ਥਣਾਂ ਦੀ ਚਵਾਈ।
ਕੱਲੇ ਕੱਲੇ ਦੀ ਮਾਰਨੀ, ਕੱਲੇ ਕੱਲੇ ਦੀ ਮਾਰਨੀ।
ਹਾਂ,
ਬਾਕੀ ਚੋਣ ਵੈੜ ਏਡੀ ਜ਼ਿਆਦਾ ਚੰਗੀ ਦੰਤੀ ਕੋਈ ਨਹੀਂ। ਐ ਚੌਂ ਥਾਂ ਸਾਫ ਐ, ਠੰਡੀ ਧੀਰੀ ਵੈੜ।
ਓਕੇ ਜੀ।
ਭਾਵੇਂ ਪਹਾੜਾ ਪਾਈਏ ਭਾਵੇਂ ਨਾ ਪਾਈਏ, ਦਾ ਮਾੜਾ ਵੰਗਾ ਲਾ ਲਗੇ, ਉਹ ਹਿਲਦਾ ਨਹੀਂ ਕਿਸੇ ਵੇਲੇ ਫਿਰ ਵੀ।
ਲਓ ਵੀ ਚਲੋ ਭਾਜੀ ਸੁਖਦੇਵ ਸਿੰਘ ਖੋਲ ਕੇ ਦਿਖਾਈਏ ਵੀ, ਠੀਕ ਆ। ਬਾਕੀ ਦੋਸਤੋ 3 ਕੁ ਮੰਥ ਜਿਹੜੇ ਆ, 3 ਮੰਥ ਹੋ ਗਏ ਆ ਇਹਨੂੰ ਸੂਈ ਨੂੰ, ਠੀਕ ਆ। 3 ਮੰਥ ਕੀ ਜਿਹੜੀ ਦੋਸਤੋ ਇਹ ਵਿਆਈ ਹੈ, ਠੀਕ ਹੈ। ਬਾਈ ਸੁਖਦੇਵ ਬਾਈ, ਇਹਦੇ ਥੱਲੇ 9 ਲੀਟਰ ਵੈਸੇ ਦੁੱਧ ਹੋਊਗਾ?
ਮੈਂ ਨਾ ਲੀਟਰ ਵਾਲਾ ਇਹ ਨਾਪ ਕੇ ਹੋਊਗਾ ਜੀ, ਭਾਵੇਂ ਕੋਈ ਧਾਰ ਵੀ ਨਾ ਮਾਰੇ।
ਅੱਛਾ
ਵਿਖਾਵਾ ਥੋੜਾ ਚੱਡਿਆ ਘੱਟ ਕਰਦੀ, ਪਰ ਨਿੱਗਰ ਬੜੀ ਵੱਛੀ।
ਆ, ਮੈਂ ਵਿਖਾਲਾ ਥੋੜਾ ਘੱਟ ਹੈ ਨਾ।
ਹਾਂਜੀ, ਬਾਕੀ ਦੁੱਧ ਲੀਟਰ ਵਾਲਾ ਮਿਨੀਮਮ 9 ਕਿਲੋ ਹੋਊਗਾ।
ਬਾਕੀ ਕੋਈ ਇੱਥੇ ਆਉਂਦਾ ਚਵਾਈ ਤੁਸੀਂ।
ਭਾਵੇਂ ਦੋ ਡੰਗ ਚੋਏ, ਭਾਵੇਂ ਤਿੰਨ ਡੰਗ ਚੋਏ, ਕਿਉਂ ਅਗਲੇ ਪੈਸੇ ਦੇਣੇ ਆ।
ਬਿਲਕੁਲ ਜੀ ਬਿਲਕੁਲ। ਆ ਲਓ ਜੀ ਵੀ ਦੋ ਡੰਗ ਵੀਰਾਂ ਦਾ ਵੀ ਚਵਾਈ ਕੋਈ ਕਰੇ। ਵਿਖਾਲਾ ਕਈ ਪਸ਼ੂਆਂ ਦਾ ਦੋਸਤੋ ਘੱਟ ਹੁੰਦਾ। ਬਾਕੀ ਦੁੱਧ ਜਿਹੜਾ ਪਸ਼ੂ ਜਿਹੜੇ ਬਿਲਕੁਲ ਵੇਣ ਦੇ ਵਿੱਚ ਕਹਿ ਲਈਏ, ਹਵਾਨੇ ਦੇ ਵਿੱਚ ਕਹਿ ਲਈਏ, ਪਸ਼ੂ ਦੀ ਕਰਤੂਤ ਕਹਿ ਲਈਏ ਵੀ ਦੁੱਧ ਜਿਹੜਾ ਹੁੰਦਾ। ਤੇ ਆਹ ਪੁੱਛਣ ਦਾ ਮੇਰਾ ਮਕਸਦ ਇਹੋ ਸੀ ਵੀ ਥੋੜਾ ਬਖਾਲਾ ਘੱਟ ਆ, ਬਾਕੀ ਤੁਸੀਂ ਚੋਣੀ ਆ, ਚਵਾਈ ਤੁਸੀਂ ਕਰਨੀ ਆ। ਆਹ ਦੇਖੋ ਜੀ, ਠੀਕ। ਇਹ ਭਾਜੀ ਫਿਰ ਕਿੰਨੇ ਕੁ ਦੀ ਹਾਂ ਨਾ?
ਇਹਦਾ ਵੀਰ ਜੀ ਭਾਵੇਂ ਮੁੱਲ 24 ਕਰੀਏ ਭਾਵੇਂ 25 ਕਰੀਏ, ਹਾਂ ਨਾ 21,000 ਦੀ ਵੱਛੀ ਦੇਣੀ ਆ।
21,000 ਦੀ।
ਹਾਂਜੀ।
ਠੀਕ ਹੈ ਭਰਾ।
ਬਾਕੀ ਚਵਾ ਪਮਾ ਦੀਆਂ ਜਮਾ ਹੋ ਕੇ ਵੱਛੀ ਹੈ ਵੀ ਪਹਿਲੇ ਨੇ, ਚੋਣ ਚਾਨ ਬੜੀ ਠੰਡੀ ਧੀਰੀ ਆ ਵੈੜ।
ਠੀਕ ਹੈ ਜੀ। ਧੱਕ ਥੋੜੀ ਅੱਗੇ ਨੂੰ ਆ ਨਾ।
ਆਹੋ, ਵਿਖਾਵੇ ਨਾ ਚੱਡੇ ਤੱਕ ਬੜੀ ਗਾਂਹ ਵਾ ਤੇ ਪਛਾਣ ਨੂੰ ਘੱਟ ਆ।
ਹਾਂ, ਵਿਖਾ ਲਾ ਥੋੜਾ ਅੱਗੇ ਨੂੰ ਇਹ।
ਅਗਲਾ ਵੇਖਣ ਵਾਲਾ ਆਖਦਾ ਖਣੀ ਦੁੱਧ ਥੋੜਾ।
ਹਾਂ, ਬਿਲਕੁਲ ਜੀ ਬਿਲਕੁਲ, ਵਿਖਾ ਲਾ ਥੋੜਾ ਅਗਲੇ।
ਹਾਂਜੀ, ਬਾਕੀ ਥੋੜਾ ਪਹੂ ਥੋੜਾ ਚੱਡੇ ਤੱਕ ਪਛਾਣ ਨਾ, ਪਹੂ ਥੋੜਾ ਜਿਹਾ ਸੋਹਣਾ ਲੱਗਦਾ।
ਹੂੰ ਹੂੰ ਤੇ 21,000 ਚ ਹਾਂ ਨਾ ਜਿਹੜੀ।
21000। ਹਾਂਜੀ,
ਠੀਕ ਹੈ। ਇਹ ਜਿਹੜੀ ਦੋਸਤੋ ਦੂਜੇ ਨੰਬਰ ਤੇ ਵਹਿੜ ਆ, ਇੱਕ ਤੀਜੇ ਨੰਬਰ ਤੇ ਹੋਰ ਆ, ਆਪਾਂ ਤੁਹਾਨੂੰ ਵਹਿੜ ਦਿਖਾ ਦਿੰਦੇ ਆ। ਠੀਕ ਆ। ਤੇ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ ਦੋਸਤੋ। ਦੁੱਧ ਉਹੀ ਜਿਹੜਾ ਸੱਜਰਾਂ ਨੂੰ ਆ, ਉਹਨਾਂ ਕੁ ਦੁੱਧ ਆ ਵੀ 40 45 ਲਾਉਣ ਦੀ ਲੋੜ ਨਹੀਂ। ਵੀ ਕਹਿਣ ਤੋਂ ਭਾਵ ਆ ਵੀ 20 21,000 ਤੱਕ ਜਿਹੜੀਆਂ ਪਹਿਲਾਂ ਵੀ ਆਪਾਂ ਵਹਿੜਾਂ ਪਾਈਆਂ ਸੀ 20 21,000 ਵਾਲੀਆਂ ਸੀ, ਉਹ ਵੀ ਆ ਛੋਟਾ ਹੀ ਰੇਟ ਸੀ ਉਹ ਵੀ।
ਇਹੋ 20 21,000 ਦਾ ਭਾਅ ਹੈ। ਹਾਂਜੀ ਹਾਂਜੀ।
ਤੇ ਅੱਗੇ ਆ ਗਈ ਤੀਜੇ ਨੰਬਰ ਤੇ ਆਪਣੇ ਕੋਲੇ। ਇਹ ਵੀਰ ਸੁਖਦੇਵ ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ?
ਇਹ ਬਾਬਾ ਜੀ ਸੂਈ ਹੋਊਗੀ 3 ਮਹੀਨਿਆਂ ਦੇ ਆਣ ਬਾਣੇ ਵੀ ਗਾਂ।
3 ਮੰਥ ਹੀ ਇਹਨੂੰ ਹੋ ਗਏ।
ਹਾਂਜੀ, ਤੇ ਇਹਨੂੰ ਮੇਰੇ ਹਿਸਾਬ ਨਾਲ 15-20 ਦਿਨ ਬਣੀ ਨੂੰ ਵੈੜ ਨੂੰ ਇਹ ਆ।
ਹੂੰ
ਬਾਕੀ ਚੋਣ ਚਾਣੇ ਵੀ ਬੜੀ ਚੰਗੀ ਠੰਡੀ ਆ ਵੈੜ। ਦੁੱਧ ਵੱਛੀ ਕੋਲ 11 ਕਿਲੋ, ਆਪਾਂ 10 ਕਿਲੋ ਕਰਕੇ ਦਵਾਂਗੇ।
ਹੂੰ
ਹਾਂਜੀ, ਲੀਟਰ ਮਾਰਵਾ ਜਿਹੜਾ ਦੁੱਧ ਹੈ ਨਾ 11 ਹੋਊਗਾ, ਪਰ ਆਪਾਂ 10 ਕਰਕੇ ਦਵਾਂਗੇ।
10 ਕਰਕੇ।
ਕਿਉਂ ਕਿਸੇ ਨੇ ਦੂਰ ਆਉਣਾ ਵਾ, ਕਿਸੇ ਨੇ ਆਨਲਾਈਨ ਮੰਗਾਉਣੀ, ਮੁੜ ਕੇ ਬੰਦਾ ਬੁਰਾ ਲੱਗਦਾ।
ਕਿੰਨੇ ਮਹੀਨੇ ਦੱਸਿਆ ਸੂਈ ਨੂੰ ਇਹ?
ਇਹ 3 ਮਹੀਨੇ ਦੀ ਵੈੜ ਸੂਈ ਹੋਊਗੀ।
3 ਮਹੀਨਿਆਂ ਦੀ ਹੈ। ਠੀਕ ਹੈ,
ਹਾਂਜੀ, ਬਾਕੀ ਚਵਾ ਪਹਮਾਂ ਦੇ ਐ ਬਿਲਕੁਲ ਓਕੇ ਆ। ਜਦੋਂ ਬਾਲਟੀ ਫੜਾਈ।
ਠੀਕ ਹੈ। ਲਓ ਵੀ ਕੋਈ ਨਹੀਂ, ਕਰਾਈਏ ਵੀ ਚੈੱਕ ਜੀ। ਹਾਂ।
ਹਾਂਜੀ, ਲਿਆਓ। ਇਹਨੂੰ ਤਾਂ ਕੋਈ ਵੰਗਾ ਪਾਉਣ ਦੀ ਵੀ ਲੋੜ ਨਹੀਂ ਵੈੜ ਨੂੰ ਤੇ, ਠੰਡੀ ਬੜੀ ਆ।
ਹੂੰ ਹੂੰ ਹੂੰ
ਪਰ ਜਿਹਨੇ ਅੱਜ ਲੱਖ ਰੁਪਈਆ ਮੈਂ ਤੇ ਲਾ ਕੇ ਬੰਨਣਾ ਨਾ, ਉਹਦੇ ਭਾਅ ਦੇ ਬਹੁਤ ਜ਼ਿਆਦੀਆਂ ਚੰਗੀਆਂ, 20 20 21 ਹਜ਼ਾਰ ਦਾ 10 ਕਿਲੋ ਮਿਲ ਜਾਣੀ, ਹੋਰ ਕੀ ਲੈਣਾ।
ਹੂੰ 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 ਜੀ। ਆ ਕਰੋ ਚੈੱਕ ਜੀ। ਠੀਕ ਆ। ਤੇ 10 9 10 9 10 ਜਿਹੜਾ ਦੋਸਤੋ ਦੁੱਧ ਇਹਦੇ ਕੋਲ ਬਿਲਕੁਲ ਰੈਡੀ ਆ।
10 ਕਿਲੋ 11 ਹੀ ਹੋਵੇ ਭਾਵੇਂ 10 ਕਿਲੋ ਦੀ ਐ ਗਾਰੰਟੀ ਹੋਊਗੀ ਫੁੱਲ ਵੈੜ ਦੀ।
ਠੀਕ ਹੈ ਜੀ।
ਚਵਾ ਫਮਾ ਦੀਆਂ ਐ ਜਮਾ ਓਕੇ ਹੋਊ ਵੈੜ। ਇਧਰਲੇ ਬੰਨੇ ਆ ਕੇ ਵਿਖਾ ਦਿਓ ਮੜੇ।
ਲਓ।
ਬਾਕੀ ਉਂਗਲ ਉਂਗਲ ਜਿੱਤੀ ਮੋਟੀ ਧਾਰ ਆਉਂਦੀ ਏ, ਨਹੀਂ ਵੀ ਚਾਹੇ ਉਹੋ ਜੀ ਆ। ਮੁੱਠੀ ਵਾਲਾ ਥਣ ਲੱਗਾ।
ਹੂੰ
ਚਵਾਈ ਵੀ ਬਹੁਤ ਜ਼ਿਆਦਾ ਚੰਗੀ ਵੈੜ। ਉਹ ਬਸ ਆ। ਬਾਕੀ ਨਾ ਮਾੜਾ ਜਿਹਾ ਟੱਕ ਜਾਵੇ, ਮਾੜਾ ਜਿਹਾ ਜ਼ਖਮ ਆ।
ਜ਼ਖਮ ਜਿਹਾ ਕਰਕੇ ਪੀੜ ਮਨਾਉਂਦੀ ਮਾੜਾ ਜਿਹਾ।
ਹਾਂ, ਮਾੜਾ ਜਿਹਾ ਬੇਮਲੂਮਾ ਜਿਹਾ, ਬਸ ਜ਼ਿਆਦਾ ਨਹੀਂ।
ਹੂੰ ਠੀਕ ਹੈ ਜੀ। ਤੋਰ ਦਈਏ ਜੀ ਇਹਨੂੰ ਵੀ।
ਸੋ ਕੱਦ ਕਾਠੀ ਦੀ ਜੇਕਰ ਦੋਸਤੋ ਗੱਲ ਕਰੀਏ, ਫੁੱਲ ਵੱਡੀ ਹਾਈਟ ਆ, ਹਾਈਟ ਹੂਟ ਚੰਗੀ ਆ, ਠੀਕ ਆ। ਤੇ 3 ਮੰਥ ਦਾ ਸਮਾਂ ਵੀਰ ਨੇ ਦੱਸਤਾ ਵੀ 3 ਮੰਥ ਆ, ਬਾਕੀ 10 ਲੀਟਰ ਦੀ ਚਵਾਈ ਤੁਸੀਂ ਕਰਨੀ ਹੈ।
ਬਾਕੀ ਚੋਂ ਚਾਹਨਾ ਬਹੁਤ ਜ਼ਿਆਦਾ ਠੰਡੀ ਬੱਚੀ
ਲਓ ਵੀ।
ਚੋਂ ਤੇ ਏਡੀ ਜ਼ਿਆਦਾ ਚੰਗੀ ਦੰਦੀ ਕੋਈ ਨਹੀਂ ਵਿਚਾਰੀ, ਐ ਠੰਡੀ ਤੇਰੀ ਆ।
ਠੀਕ ਹੈ ਜੀ, ਬਾਕੀ ਫੇਸ ਕੁਆਲਿਟੀ ਚੰਗੀ ਆ।
ਬਹੁਤ ਜ਼ਿਆਦਾ ਜੀ, ਬਰੀਡ ਚੰਗੀ ਬਹੁਤ ਜ਼ਿਆਦਾ ਗਾਂ ਦੀ, ਬਾਕੀ ਠੰਡੀ ਬੜੀ ਵੱਛੀ ਆ।
ਆ ਲਓ ਜੀ। ਕਿੰਨਾ ਕੁ ਮੁੱਲ ਕਰਦੇ ਬਾਈ ਸੁਖਦੇਵ ਸਿੰਘ ਇਹਦਾ?
ਇਹਦਾ ਵੀਰ ਜੀ ਮੁੱਲ ਭਾਵੇਂ 24 ਕਰੀਏ, ਭਾਵੇਂ 25 ਕਰੀਏ, ਭਾਵੇਂ 26 ਕਰੀਏ, ਹਾਂ ਨਾ ਜਿਹੜੀ 22,000 ਦੀ ਗਾਂ ਦੇਣੀ ਆ।
22,000 ਦੀ।
ਹਾਂਜੀ।
ਠੀਕ ਆ ਭਰਾ, 22,000 ਦੀ।
10 ਕਿਲੋ ਦੁੱਧ ਐ ਲੀਟਰ ਵਾਲਾ ਠੰਡਾ ਕਰਕੇ ਉਹ ਬਰਫ ਵਾਲਾ, ਇਹ ਨਹੀਂ ਵੀ ਇਹ ਝੱਗ ਸਮੇਤ ਹੀ ਆਖਦਾ 10 ਕਿਲੋ। ਹਾਂਜੀ।
ਲਓ ਜੀ, ਠੀਕ ਆ ਵੀ 10 ਲੀਟਰ ਜਿਹੜਾ ਦੋਸਤੋ ਬਿਲਕੁਲ ਠੰਡਾ ਕਰਕੇ ਆ ਬਿਨਾਂ ਝੱਗ ਤੋਂ। ਤੇ ਇਹ ਤੁਸੀਂ ਚਵਾਈ ਕਰਨੀ ਆ, ਜਿੰਨੀ ਕਹੀ ਜਾਂਦੀ ਆ ਦੋਸਤੋ ਚਵਾਈ ਕਰਕੇ ਤੁਸੀਂ ਵੈਰੀਫਾਈ ਕਰਨਾ ਹੁੰਦਾ। ਤੇ
ਆਪਦੀ ਵੀਰ ਕੋਈ ਭਾਵੇਂ ਦੋ ਡੰਗ ਚ ਹੋਵੇ, ਭਾਵੇਂ ਤਿੰਨ ਡੰਗ ਚ ਹੋਵੇ, ਮੁੜ ਕੇ ਅਗਲੇ ਨੂੰ ਫੋਨ ਤੇ ਉਲਾਂਭਾ ਦੇਣਾ ਉਹ ਮਾੜੀ ਗੱਲ ਆ।
ਬਿਲਕੁਲ ਜੀ ਬਿਲਕੁਲ,
ਕਿਉਂ ਅਗਲੇ ਨੇ ਪੈਸੇ ਔਖੇ ਹੋ ਕੇ ਦੇਣੇ ਆ, ਇਥੋਂ ਝੂਠ ਮਾਰ ਕੇ ਦੇ ਦਈਏ, ਇੱਕ ਦਿਨ ਲੈ ਜਾਊ ਅਗਲਾ, ਦੂਜੀ ਵਾਰ ਨਹੀਂ ਆਊਗਾ।
ਨਹੀਂ ਆਊਗਾ।
ਆਪਾਂ ਇਹ ਆ ਕੰਮ ਲੰਮਾ ਸਮਾਂ ਜਿਹੜਾ ਚੱਲੇ ਕੰਮ, ਇਹ ਥੋੜਾ ਇੱਕ ਦੋ ਵੀਡੀਓ ਬਣਾ ਕੇ ਠੱਗੀ ਠੋਰੀ ਮਾਰ ਕੇ ਤੇ ਮੁੜ ਕੇ ਅਗਲੇ ਨੂੰ ਆਖੀਏ ਐ ਨੇ ਜੋ, ਮੁੜ ਕੇ ਫੋਨ ਅਗਲਾ ਲਾਵੇ ਫੋਨ ਬਣਾ ਚੁੱਕੀ, ਉਹਦਾ ਕੀ ਫਾਇਦਾ ਵੀਰੇ।
ਬਿਲਕੁਲ ਬਿਲਕੁਲ, ਸਹੀ ਆ, ਸਹੀ ਆ।
ਹਾਂਜੀ।
ਸੋ ਇੱਕ ਲਾਸਟ ਤੇ ਵੀਰ ਸੁਖਦੇਵ ਸਿੰਘ ਹੈ, ਇਹ ਤੋਹਫਾ ਬਾਕੀ ਸੀ, ਬਾਕੀ ਕੀ ਸੀਗੇ?
ਇਹ ਤੋਹਫਾ ਹੀ ਆ, ਇਹ ਤੋਹਫਾ ਹੀ ਆ। ਹਾਂ ਹਾਂਜੀ, ਹੈ ਉਹ ਵੀ ਤੋਹਫੇ, ਪਰ ਆ ਬਿਲਕੁਲ ਭਾਅ ਬੜਾ ਜਾਇਜ਼ ਆ।
ਬਾਕੀ ਵੀ ਤੋਹਫੇ ਸੀ। ਅੱਛਾ ਜੀ, ਇਹ ਤੋਹਫਾ ਹੀ ਹੈ ਭਰਾ ਹੈ।
ਹਾਂਜੀ, ਇਹ ਤੋਹਫਾ ਹੀ ਆ ਬਿਲਕੁਲ ਹੀ।
ਇਹ ਵੱਛੀ ਪਹਿਲਾਂ ਵੀ ਸੂਈ ਲੱਗਦੀ ਕਿਤੇ?
ਇਹ ਪਹਿਲਣ ਆ ਵੱਛੀ।
ਅੱਛਾ ਜੀ, ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਹਾਂਜੀ। ਇਹ ਪਤਾ ਨਹੀਂ ਬਾਬਾ ਜੀ ਚੌਂ ਦੀ ਸੂਈ, ਪੰਜਾਂ ਦੀ ਸੂਈ ਦੀ ਆਪਣੀ ਗਾਰੰਟੀ ਕੋਈ ਨਹੀਂ, ਐਵੇਂ ਕਾਹਦੇ ਵਾਸਤੇ ਦੇਈਏ, ਬੱਚਾ ਨਹੀਂ ਹੈਗਾ।
ਪਤਾ ਨਹੀਂ, ਬੱਚਾ ਨਹੀਂ ਹੈਗਾ ਨਾ ਤਿੰਨਾਂ ਦਾ, ਚੌਂ ਮਹੀਨਿਆਂ ਦੀ।
ਹਾਂਜੀ ਹਾਂਜੀ। ਬਾਕੀ ਚੋਣ ਏਡੀ ਜ਼ਿਆਦਾ ਚੰਗੀ ਵੱਛੀ ਕੋਈ ਅੰਤ ਨਹੀਂ ਆ। ਦੁੱਧ ਥੱਲੇ 7 ਕਿਲੋ ਆ ਤੇ ਲਿਆ ਲੀਟਰ ਆ ਮੈਨੂੰ 6.5 ਕਿਲੋ ਹੋਊ, ਆਪਾਂ 6.5 ਕਿਲੋ ਦੱਸ ਕੇ ਦੇਵਾਂਗੇ ਦੁੱਧ।
ਦੋਨੋਂ ਡੰਗਾਂ ਦਾ, ਦੋਨੋਂ ਡੰਗ ਦਾ, ਦੋਵੇਂ ਡੰਗਾਂ ਦਾ।
ਹਾਂਜੀ, ਦੋਵਾਂ ਡੰਗਾਂ ਦਾ, ਦੋਵਾਂ ਡੰਗਾਂ ਦਾ। ਹਾਂਜੀ। ਬਾਕੀ ਚੋਣ ਨਾ ਇਹ ਬੜੀ ਚੰਗੀ ਠੰਡੀ ਐ, ਕੋਈ ਵੰਗਾ ਭਾਵੇਂ ਪਾਈਏ ਭਾਵੇਂ ਨਾ ਪਾਈਏ, ਥਣ ਥੁਣ ਬੜਾ ਸਵਾਦੀ ਬੈਠਦਾ। ਆਹ ਫੜੀ ਉਹਦੇ ਬਾਲਟੀ
ਆਹ ਕਰੋ ਚੈੱਕ ਜੀ। ਸਮਾਂ ਜਿਹੜਾ ਦੋਸਤੋ ਕੋਈ 4 ਮਹੀਨੇ ਮੰਨ ਲਏ, ਕੋਈ ਮੰਨ ਲਏ 5, ਤੇ 6 ਲੀਟਰ ਜਿਹੜਾ ਬਿਲਕੁਲ ਇਹਦੇ ਕੋਲ ਦੁੱਧ ਹੈਗਾ, ਠੀਕ ਆ।
ਆ ਫਿਰ ਬਾਲਟੀ ਫੜਾਉਣ ਲੱਗਿਆ ਤੇ ਉਹਦੇ
6-7 ਕਿਲੋ ਦੁੱਧ ਜਿਹੜਾ ਇਹਦੇ ਕੋਲ, ਠੀਕ ਆ।
ਚੋਣ ਬੜੀ ਚੰਗੀ ਵੀ ਬੈਠ।
ਆਹ ਲਓ ਜੀ,
ਬਾਕੀ ਨਾ ਥਣ ਬੜਾ ਚੰਗਾ ਲੱਗਾ ਬੈਠ ਨੂੰ ਬੈ ਗੋਲ। ਬਸ
ਆਹ ਕਰੋ ਚੈੱਕ ਜੀ, ਠੀਕ ਆ।
ਬਾਈ ਸੁਖਦੇਵ, 6 ਕਿਲੋ ਦੁੱਧ ਦੱਸਿਆ ਨਾ?
ਬਾਬਾ ਜੀ, 7 ਕਿਲੋ, ਆਪਾਂ 6.5 ਕਿਲੋ ਕਰਕੇ ਦੇਣਾ।
ਅੱਛਾ ਜੀ।
ਐ ਲੀਟਰ ਮਾਰਵਾ ਦੁੱਧ, ਇਹ ਨਹੀਂ ਦੀ ਝਾਗਾ ਲਾਊਗਾ, ਲੀਟਰ ਮਾਰਵਾ ਦੁੱਧ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਭਰਾਵੋ, ਬਾਕੀ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ ਤੇ ਆਹ ਫੇਸ ਕੁਆਲਿਟੀ ਜੇ, ਮੂੰਹ ਮੱਥਾ ਆ ਤੁਸੀਂ ਵੇਖ ਸਕਦੇ ਹੋ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ, ਠੰਡੀ ਬੜੀ ਆ।
ਕੋਈ AI ਤੇ ਨਹੀਂ ਨਾ ਹੋਈ ਇਹਨੂੰ?
ਇਹਨੂੰ ਬਾਬਾ ਜੀ, ਇਹਨੂੰ 40 45 ਦਿਨ ਹੋ ਗਏ ਵੈੜ ਬਣੀ ਨੂੰ। ਹਾਂਜੀ, ਪਰ ਪਹਿਲੀ ਵਾਰ ਤੇ ਵੱਛੀ 100% ਗੱਭਣ ਨਿਕਲੂਗੀ ਵੈੜ।
ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਕੱਲ ਹੀ ਲਈ ਆ, ਹਲੇ ਚੈੱਕ ਤਾਂ ਹੋਣੀ ਨਹੀਂ, ਤੁਸੀਂ ਸਿਆਣੇ, 3 ਮਹੀਨੇ ਵੈੜ ਹਲੇ ਚੈੱਕ ਕਰਦਾ ਰਿਹਾ।
ਨਹੀਂ ਚਲੋ, ਉਹ ਤਾਂ ਜੀ ਅੱਗੋਂ ਜੋ ਦੱਸਿਆ ਆਪਾਂ ਨੂੰ।
ਹਾਂਜੀ, ਉਹ ਆਪਾਂ ਗੱਲ ਦੱਸਦੇ ਹੀ ਆ।
ਪਰ ਹਾਂ, ਦੱਸ ਦਿੱਤੀ ਆ।
ਕਿਉਂ ਅਗਲਾ ਆਖੀ ਜਾਵੇ ਹੁਣ ਇਹ ਐ ਚ ਜੋ ਅਗਲੇ ਜਿਹੜੀ ਗੱਲ ਹੈਗੀ ਫੋਨ ਤੇ ਪਹਿਲੋਂ ਦੱਸੋ।
ਹਾਂ,
ਠੰਡੀ ਤੇ ਐਡੀ ਵੱਛੀ ਦੇ ਅੰਤੀ ਕੋਈ ਨਹੀਂ ਮੈਨੂੰ।
ਠੀਕ ਹੈ, ਠੀਕ ਹੈ,
ਪਹਿਲਣੀ ਆ ਵੱਛੀ।
ਠੀਕ ਹੈ ਜੀ।
ਯਾਦ ਨਾਲ ਬਹੁਤ ਜ਼ਿਆਦਾ ਬਰੀਡ ਬਹੁਤ ਜ਼ਿਆਦਾ ਚੰਗੀ ਆ। ਜਿੱਦਣ ਵੱਛੀ ਤਿਆਰ ਹੋ ਗਈ ਉਧਰ 55 50,000 ਦੀ ਵੱਛੀ ਆ।
ਠੀਕ, ਕਿੰਨਾ ਕੁ ਮੁੱਲ ਵੀਰ?
ਮੁੱਲ ਇਹਦਾ ਵੀਰ ਹਾਂ ਨਾ ਜਿਹੜੀ ਦੇ ਦੇਣੀ 12,000 ਦੀ ਵੱਛੀ ਦੇਣੀ ਆ। ਮੁੱਲ ਕਰਨ ਨੂੰ ਭਾਵੇਂ 15 16 ਕਰੀ ਜਾਈਏ।
ਬੱਲੇ ਬੱਲੇ।
ਹਾਂਜੀ, ਬਾਕੀ 11 12,000 ਦੇ ਵਿੱਚ ਵੀਰ ਜੀ ਦੁੱਧ 7 ਕਿਲੋ ਮਿਲ ਜਾਣਾ। ਬਾਕੀ ਰੰਗ ਢੰਗ ਚੰਗਾ ਵੱਛੀ ਦਾ।
ਬਿਲਕੁਲ ਬਿਲਕੁਲ। ਬਾਕੀ ਥਣਾਂ ਦੀ ਵੀ ਨਾਲੇ ਚੈੱਕ ਪਾਸ ਕਰਾਤੀ ਆ।
ਹਾਂਜੀ, ਥਣਾ ਦੀ ਬਿਲਕੁਲ ਐ ਜਮਾਂ ਓਕੇ ਆ ਥਣਾ ਦੀ ਤੇ ਕੋਈ ਭੂਰ ਛਟਾ ਨਹੀਂ, ਕੋਈ ਥਾਨੀ ਘੱਟ ਵੱਧ, ਜਵਾਬ ਪਮਾਂ ਦੀ ਬੜੀ ਚੰਗੀ ਵੱਛੀ।
ਹੂੰ ਹੂੰ
ਬਾਕੀ ਭਾਵੜਾ ਸੂਤਰਿਆ।
ਹੂੰ ਇਹ ਗਿਫਟ ਹੀ ਹੈ ਕਿ?
ਇਹ ਗਿਫਟ ਹੀ ਆ ਨਾਲ ਕੀਤਾ, ਇਹ ਗਿਫਟ ਹੀ ਕੀਤਾ ਨਾਲ।
ਹੈਂ, ਲੈ।
ਇਹੋ ਜਿਹੀਆਂ ਵੱਛੀਆਂ ਦਾ ਲੋਕ 18 18 20 20 ਹਜ਼ਾਰ ਰੁਪਇਆ ਮੰਗਦੇ ਆ।
ਹੂੰ
ਪੈਸੇ ਪੂਰੇ ਕਰਦੇ 2 ਮਹੀਨੇ ਦੇ।
ਲਓ ਭਰਾਵੋ, ਇਹ ਸੀ ਸੁਖਦੇਵ ਸਿੰਘ ਦੇ ਕੋਲ।
ਬਾਕੀ 2 ਮਹੀਨੇ ਗਾਂ ਚੁਲ ਗਏ ਨਾ, 2 ਮਹੀਨਿਆਂ 'ਚ ਰੁਪਈਆ ਜਿਹੜਾ ਵਾ 10 11,000 ਇਹਨੇ ਪੂਰਾ ਕਰ ਜਾਣਾ ਕਰਮ ਵਾਲੀ ਨੇ।
ਹੂੰ ਹੂੰ ਜੇ ਗਾਂ ਨਿਤਰਾ ਹੀ।
ਤੇ ਜੇ ਗਾਂ ਰੁਪਈਏ ਸਮਝ ਲਓ ਕਮੇਟੀ ਆ ਦੇ ਗੱਲ ਕਾਹਦੀ ਆ, ਕਮੇਟੀ ਤਾਰਨੀ ਇਹ ਤਾਰਨੀ ਨਹੀਂ ਬਣੀ।
ਹਾਂ, ਅੱਛਾ,
ਹਾਂਜੀ, ਇਹ ਇੱਕ ਸਾਲ ਸਾਂਭ ਲਗੇ ਤੇ 50,000 ਰੁਪਈਆ ਇਕੱਠਾ ਜਾਣਾ ਆ।
ਇਹ ਕਮੇਟੀ ਹੈ।
ਇਹ ਕਮੇਟੀ ਆ।
ਲੈ
ਬਾਕੀ ਠੰਡੀ ਧੀਰੀ ਬੜੀ, ਯਾਦ ਨਾਲ ਬੜੀ ਬੈਠਦੀ।
ਲੈ ਕਰੋ ਗੱਲ ਹੈ।
ਹਾਂ, ਕਮੇਟੀ ਪਤਾ ਕੋਈ ਨਹੀਂ, ਤਾਰਦਿਆਂ ਤਾਰਦਿਆਂ ਕਿਸੇ ਨੇ ਆਖ ਦੇਣਾ ਮੈਂ ਨਹੀਂ ਦੇਣੀ ਵੀ, ਤਾਰਦੇ ਰਹਿ ਜਾਣਾ।
ਅੱਛਾ,
ਇਹ ਤੇ ਕਮੇਟੀ ਸਮਝ ਲਓ ਨੁੱਕਰੇ ਲਾ ਛੱਡੇ 50,000 ਰੁਪਈਆ ਸਾਲ ਨੂੰ ਤੇ ਨਾਲੇ ਰਲ ਹੀ ਜਾਣਾ।
ਰਲ ਜੂਗਾ ਵੀ ਇਹ ਲੈ ਕੇ ਤੇ ਭੁੱਲ ਜਾਓ, ਤੇ ਸਾਲ ਬਾਅਦ ਬੇਸ਼ੱਕ ਚੇਤਾ ਕਰ ਲੈਣ ਵੀ ਯਾਰ ਨਿਕਲ ਆਈ ਇਹ ਤੇ
ਹਾਂਜੀ ਹਾਂਜੀ, ਵਾਹ ਬਸ 50,000 ਰੁਪਈਆ ਗਿਣ ਲਵੇ। ਬਾਕੀ ਠੰਡੀ ਬੜੀ ਵੈੜ ਐ, ਠੰਡੀ ਬਰਫ ਵਰਗੀ, ਇਹਨੇ ਜੇ ਲੱਤਾਂ ਛੜਾ ਮਾਰੀ ਜਾਊਗੀ, ਚੋਣ ਬੜੀ ਚੰਗੀ ਆ।
ਠੀਕ ਆ ਭਰਾ ਸੁਖਦੇਵ ਸਿੰਘ।
ਹਾਂਜੀ, ਬਾਕੀ ਦੁੱਧ ਨਾ 9 ਕਿਲੋ 8 ਕਿਲੋ ਵੱਛੀ ਦੇਈ ਜਾਊਗੀ, ਮਕਈਆਂ ਮੁਕਈਆਂ ਹੋ ਗਈਆਂ ਤੇ। ਹਾਂਜੀ, ਬਾਕੀ ਵੈੜ ਬਣੀ ਵੀ ਹੈਗੀ ਆ, 100% ਵੱਛੀ ਗੱਭਣ ਨਿਕਲੂਗੀ, ਪਰ ਆਪਾਂ ਗਾਰੰਟੀ ਨਹੀਂ ਕਿਸੇ ਨੂੰ ਦੇਣੀ।
ਤੇ ਨੰਬਰ? ਹਾਂਜੀ, ਹਾਂ, ਨਹੀਂ ਬਿਲਕੁਲ ਜੀ, ਬਿਲਕੁਲ।
ਹਾਂ, ਕਿਉਂ ਮੁੜ ਕੇ ਅਗਲਾ ਲਾਮਾ ਦਵੇ ਤੂੰ ਗੱਭਣ ਕਰਕੇ ਦਿੱਤੀ ਖਾਲੀ ਨਹੀਂ।
ਆ ਜਿੰਨਾ ਚਿਰ ਚੈੱਕ ਪਾਸ ਚ ਨਹੀਂ ਆਉਂਦੀ ਗੀ, ਓਨਾ ਚਿਰ ਕਿਸੇ ਤਰ੍ਹਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ ਗੀ।
ਹਾਂਜੀ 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 ਹਾਂਜੀ।
ਤੇ ਨੰਬਰ ਵੀਰ ਆਪਣੇ ਜ਼ਰੂਰ ਦੱਸ ਦਈਏ।
73475 86522।
ਹਾਂਜੀ, ਠੀਕ ਹੈ ਜੀ।
ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਜਿੰਨਾ ਕੁ ਮਾਣ ਹੋਇਆ ਆਪਾਂ ਕਰਾਂਗੇ ਜ਼ਰੂਰ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਸੀਗੇ ਵੀਰ ਸੁਖਦੇਵ ਸਿੰਘ, ਪਿੰਡ ਮਾਣੋਚਾਹਲ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ 10 ਕਿਲੋਮੀਟਰ ਦੀ ਦੂਰੀ ਆ ਜਿਹੜੀ ਦੋਸਤੋ ਮਾਣੋਚਾਹਲ ਦੀ ਹੈਗੀ ਆ ਸ਼੍ਰੀ ਤਰਨਤਾਰਨ ਸਾਹਿਬ ਤੋਂ। ਠੀਕ ਆ, ਘਰ ਵਿਜ਼ਿਟ ਕਰਕੇ ਪਹੁੰਚ ਕੇ ਤੁਸੀਂ ਜਿਹੜੀ ਆ ਜਿੰਨੇ ਪਸ਼ੂ ਦਿਖਾਏ ਆ ਨਿਰਖ ਪਰਖ ਆਪਣੀ ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।